ਅਵਲੀਨ ਨੂੰ ਅਸੀਂ ਚਾਹ ਬਣਾਉਣ ਦੀ ਜਾਚ ਸਿਖਾਉਂਦੇ।
ਨਹੀਂ ਖਾਣਾ।
ਅਵਲੀਨ ਨੇ ਦਾਦੀ ਨਾਲ ਪ੍ਰੋਮਿਸ ਕੀਤਾ ਵੀ ਜਦੋਂ ਤੁਸੀਂ ਆਓਗੇ, ਮੈਂ ਤੁਹਾਨੂੰ ਚਾਹ ਬਣਾ ਕੇ ਪਿਆਇਆ ਕਰੂੰਗੀ।
ਤੇ ਚਾਹ ਬਣੀ ਪਿਆਇਆ ਕਰੂੰਗੀ। ਹਾਂ, ਬੜੇ ਛੇਤੀ। ਤੇ ਮੰਮੀ ਆਂਦੇ ਇਹ ਵੀ ਤੈਨੂੰ ਚਾਹ ਬਣਾਉਣੀ ਆਂਦੀ? ਆਂਦੀ ਮੈਂ ਉਹਨੇ ਚਿਰ ਨੂੰ ਸਿੱਖ ਲੈਣੀ ਆ, ਤੈਨੂੰ ਰੋਜ਼ ਰਾਤ ਨੂੰ ਚਾਹ ਬਣਾਉਂਦੀ ਆ।
ਚਾਹ ਬਣਾਉਂਦੀ ਆ। ਤੇ ਅਵਲੀਨ, ਰੋਟੀ ਵੀ ਪਕਾਉਣੀ ਸਿੱਖ ਲਓ, ਇਹ ਚੀਜ਼ਾਂ ਕੰਮ ਆਉਣੀਆਂ ਜ਼ਿੰਦਗੀ 'ਚ।
ਉਹ ਤਾਂ ਨਹੀਂ ਜਾਂਦੀ ਪਈ।
ਵੇਖ ਲਾ, ਮੈਨੂੰ ਰੋਟੀ ਨਹੀਂ ਪਕਾਉਣੀ ਆਉਂਦੀ।
ਆਂਦਾ ਆਂਦਾ ਮੈਨੂੰ ਥ- ਮੈਨੂੰ ਮੇਰੇ ਕੋਲ ਥੱਲੀ ਨਹੀਂ ਜਾਂਦੀ, ਹੱਥ ਸੜਦੇ ਆ।
ਕੋਈ ਸਾਰਾ ਕੁਝ ਹੋ ਜਾਂਦਾ ਵਾ।
ਆ ਚਾਹ ਬਣਾਉਣ ਦਾ ਤਰੀਕਾ ਵੇਖ, ਇੱਕ ਸਾਈਡ ਤੇ ਨਾਲ ਫੋਨ ਰੱਖਿਆ, ਗੇਮ ਖੇਡਣੀ ਜਿੰਨ ਚਿਰ ਰਿੱਝਦੀ ਆ। ਨਾਲ ਇੱਕ ਸਾਈਡ ਤੇ ਗੇਮ ਖੇਡਦੀ ਤੇ ਨਾਲ ਲਾਗੇ ਵੀ ਜਿੰਨ ਚਿਰ ਰਿੱਝਦੀ ਨਹੀਂ ਚਿਰ ਗੇਮ ਖੇਡੂੰਗੀ।
ਹਾਂ, ਹੁਣ ਵੇਖ ਲਾ ਮੈਨੂੰ ਰੋਟੀ ਪਕਾ
ਆ ਨੈਕਸਟ ਜਨਰੇਸ਼ਨ ਦੀ ਚਾਹ ਬਣਾਉਣ ਦਾ ਤਰੀਕਾ ਵੀ ਸਾਈਡ ਦੇ ਨਾਲ ਫੋਨ ਵੀ ਰੱਖਿਆ ਵੀ ਗੇਮ ਖੇਡਣੀ ਹੈ।
ਅੱਛਾ ਅੱਛਾ, ਕੋਈ ਗੱਲ ਨਹੀਂ, ਥੋੜੀ ਬਹੁਤੀ ਖੇਡਦਾ ਤੇ।
ਹਾਂ ਹਾਂ, ਉਹ ਤੇ ਮੁੜ ਕੇ ਪਾਸ ਕਰ ਦਿੰਦੀ, ਫੇਰ ਤੋਰੇ ਕਰ ਲੱਗ ਪੈਂਦੀ ਖੇਡਣ।
ਤੇ ਸੁੱਖੋ ਰੋਟੀ ਪਕਾਉਣ ਦੀ ਵੀ ਜਾਚ ਸਿਖਾਉਣੀ ਆ, ਸਬਜ਼ੀ ਬਣਾਉਣ ਦੀ ਵੀ।
ਵਾਧੂ ਉਮਰ ਆ ਅਜੇ ਰੋਟੀ ਸਿੱਖਣ ਐਵੇਂ ਨਿਆਣੇ ਨੂੰ ਹੋਏ ਬੋਝ ਪਾ ਦੋ।
ਅਜੇ ਵਾਧੂ ਉਮਰ ਆ ਨਾ। ਅਜੇ ਸਾਡੀ ਸੁੱਖੋ ਕਾਇਮ ਆ ਪਕਾ ਕੇ ਖਵਾਉਣ ਵਾਸਤੇ।
ਆਨੀ ਕੈਂਪ 'ਚ ਸਾਰੀ ਉਮਰ ਹੀ ਹੈ, ਪਰ ਇੱਕ ਉਮਰ ਹੁੰਦੀ ਬੱਚੇ ਨੂੰ ਸਿਖਾਉਣ ਦੀ ਹਨਾ, ਐਵੇਂ ਛੋਟੀ ਹੁੰਦੀ ਤੇ ਕਹਿ ਦੋ।
ਸਹੀ ਗੱਲ ਹੈ।
ਚਾਹ ਤੱਕ ਠੀਕ ਹੈ, ਚਾਹ ਬਣਾਉਂਦਾ ਆ, ਇੱਕ ਮੈਗੀ ਬਣਾਉਂਦਾ ਆ, ਇੱਕ ਹੋਰ ਕੀ ਬਣਾਉਂਦਾ ਆ?
ਸਾਡੀ ਬਿੱਲੀ ਦੀ ਕੇਅਰ ਕਰਦਾ, ਡਾਇਪਰ ਚੇਂਜ ਕਰ ਦਿੰਦਾ, ਦੁੱਧੂ ਬਣਾ ਦਿੰਦਾ।
ਹਾਂ, ਸਹੀ ਗੱਲ ਹੈ।
ਤੇ ਹੋਰ ਕੀ ਹੈਲਪ ਕਰਾਉਂਦਾ?
ਬਸ ਇੰਨੀ ਕੀ ਕਰਾਉਂਦਾ ਲੱਗਦਾ।
ਬਸ ਇੰਨੀ ਕੀ ਕਰਾਉਂਦਾ।
ਹਾਂ,
ਅਵਲੀਨ, ਹੋਰ ਦੱਸੋ, ਹੋਰ ਕੀ ਹੈਲਪ ਕਰਾਉਣੀ ਆ ਕਰਨ?
ਕੱਪੜੇ ਸੁੱਕਣੇ ਪਾ ਦਿੰਦਾ ਸੱਚ।
ਸੱਚ, ਕੱਪੜੇ ਸੁੱਕਣੇ ਪਾਉਂਦਾ।
ਇਹ ਬੜਾ ਸਿਆਣਾ ਬੋਪਿਆ।
ਤੇ ਇੱਕ ਗੱਲ ਹੋਰ, ਜਦੋਂ ਮੈਂ ਕੱਪੜੇ ਲਾਉਣੇ ਹੁੰਦੇ, ਵਿਚਾਰਾ ਚੁੰਡੀਆਂ ਲਾਹ ਦਿੰਦਾ ਤੇ ਫਿਰ ਅਸੀਂ ਲਾਹ ਲਿਆਉਂਦੇ ਆ।
ਹਾਂ, ਰਲ ਕੇ ਜਦੋਂ ਜਾਣ ਕੱਪੜੇ ਲਾਉਣੇ ਹੁੰਦੇ ਨਾ ਸੁੱਕਣੇ ਪਏ ਤੇ ਦੋਵੇਂ ਜਣੇ ਰਲ ਕੇ ਚੱਲ ਜਾਂਦੇ, ਇੱਕ ਜਣਾ ਚੁੰਡੀਆਂ ਲਾਈ ਜਾਂਦਾ, ਇੱਕ ਜਣਾ ਕੱਪੜੇ ਲਾਈ ਜਾਂਦਾ।
ਇੱਕ ਗੱਲ ਹੋਰ, ਜੇ ਅਵਲੀਨ ਸਾਡੀ ਜ਼ਿੰਦਗੀ 'ਚ ਨਾ ਆਉਂਦਾ, ਸਾਡੀ ਜ਼ਿੰਦਗੀ ਬਹੁਤ ਭੈੜੀ ਜਿਹੀ ਹੋਣੀ ਸੀ, ਕਿਉਂਕਿ ਅਵਲੀਨ ਦਾ ਸਾਨੂੰ ਬੜਾ ਸਹਾਰਾ ਆ ਸ਼ਾਇਦ, ਹਨਾ? ਅਵਲੀਨ ਤੋਂ ਤੇ ਬਿੱਲੀ ਤੋਂ ਬਿਨਾਂ ਤੇ ਅਸੀਂ ਕਾਹੇ ਜੋਗੇ ਨਹੀਂ, ਹਨਾ ਅਵਲੀਨ?
ਹੋਰ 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 ਪਾ ਥੋੜ੍ਹੀ। ਹੋਰ ਚੱਲ ਚੱਲ ਚੱਲ, ਹਾਂ ਹਾਂ, ਇੰਨਾ।
ਅਵਲੀਨ, thank you, ਸਾਡੀ ਜ਼ਿੰਦਗੀ 'ਚ ਆਏ ਤੁਸੀਂ।
Welcome ਆਂਦੀ, welcome.
Welcome. ਸਾਡੀ ਜ਼ਿੰਦਗੀ 'ਚ ਆਇਆ ਸਾਡਾ ਨਿੱਕਾ ਜਿਹਾ ਬੱਚਾ।
ਹਾਂ ਹਾਂ, ਸਹੀ ਗੱਲ ਹੈ।
ਸਾਡੀ ਬਿੱਲੀ ਨੂੰ ਵੀ ਵਿਚਾਰਾ ਖਿਡਾਉਂਦਾ। ਗੁਰਦੁਆਰਾ ਸਾਹਿਬ ਬਿੱਲੀ ਨੂੰ ਇਹ ਖਿਡਾਉਂਦੀ ਆ।
ਹਾਂ, ਬੈਸ ਹੈ ਉੱਥੇ ਤੇ ਲੜਦੇ ਤੁਸੀਂ ਪਿਓ ਧੀ ਦੋਵੇਂ। ਪਾਪਾ ਆਂਦੇ ਵੀ ਮੈਂ ਚੁੱਕਣੀ ਆ ਰਹਿਮਤ, ਤੇ ਇਹ ਇਹ ਆਏ ਆ ਕਿ ਮੈਂ ਚੁੱਕਣੀ। ਮੈਂ ਕਿਹਾ ਤੁਸੀਂ ਦੋਵੇਂ ਜਣੇ ਨਾਲ ਫਿਰ ਇਕੱਠੇ ਪੈ ਜਾਓ। ਜੇ ਤੇ ਤੁਹਾਡੇ ਕੋਲ ਹੁੰਦੀ ਨਾ, ਜਦੋਂ ਤੁਹਾਡੇ ਕੋਲ ਹੁੰਦੀ ਆਖੂ ਮੈਂ ਲੈ ਰਹਿਮਤ ਨੂੰ ਲੈ ਆਵਾਂ, ਰਹਿਮਤ ਨੂੰ ਲੈ ਆਵਾਂ, ਤੇ ਜਦੋਂ ਇਹਦੇ ਕੋਲ ਹੁੰਦੀ ਫਿਰ ਤੁਸੀਂ ਲੈਣ ਆ ਜਾਂਦੇ ਵੀ ਰਹਿਮਤ ਮੇਰਾ
ਹਾਂ, ਮੈਨੂੰ ਕੱਲਾ ਕੱਲਾ ਜਿਹਾ ਲੱਗਦਾ। ਫਿਰ ਮੈਂ ਲੈਣ ਆਇਆ, ਮੈਨੂੰ ਉੱਥੇ ਕੱਲਾ ਜਿਹਾ ਜਾਂਦਾ, ਪਤਾ ਨਹੀਂ ਕਿਉਂ।
ਰਾਵਣ
ਤੇ ਕਿਉਂਕਿ
ਹਾਂ ਕੀ।
ਇਹ ਆਂਦੇ ਵੀ ਮੈਨੂੰ ਜਾਚ ਸਿਖਾਓ, ਤੇ ਇਹਨਾਂ ਨੇ ਅਜੇ ਭੈਣੇ ਸਿਖਾਉਣੀ, ਅਜੇ ਤੂੰ ਛੋਟਾ ਬੱਚਾ ਹੈ।
ਹਾਂ ਹਾਂ, ਮੈਂ ਨਾਲੇ ਬੋਤਲਾਂ ਧੋਣ ਡਿਆ, ਮੈਂ ਤੇ ਚਾਹ ਬਣਾਉਣ ਵਾਸਤੇ ਇੱਧਰ ਨੂੰ ਹੋਈ ਆ, ਮੈਂ ਬੋਤਲਾਂ ਧੋਣੀਆਂ ਨੇ।
ਨਹੀਂ ਚੰਗਾ, ਕਿਉਂਕਿ ਹੁਣ ਦਾਦੀ ਨਾਲ ਪ੍ਰੋਮਿਸ ਕੀਤਾ ਵਾ ਤੇ ਦਾਦੀ ਨੂੰ ਚਾਹ ਬਣਾ ਕੇ ਪਿਆ ਕਰਨੀ ਆ।
ਆਹ ਵੇਖੋ, ਆਹ ਵੇਖੋ। ਚਾਹ ਖੰਡ ਪੱਤੀ ਪਾ ਕੇ ਰਿੰਨੀ ਵੀ ਹੈਗੀ ਆ। ਮੈਂ ਤਾਂ ਗਰਮੀ ਲੱਗ ਗਈ। ਚਲੋ ਹੋਰ ਪਾਓ ਥੋੜਾ ਜਿਹਾ, ਹੋਰ ਪਾਓ।
ਅਵਲੀਨ, ਚਾਹ ਨੂੰ ਰੇ- ਰਿੰਨ੍ਹੇ ਵਿੱਚ ਚਮਚਾ ਮਾਰੀ ਜਾਏ, ਚੰਗਾ ਸਭ।
ਆ ਇਹ ਪਾਪਾ ਦਾ ਆਈਡੀਆ ਆ, ਇੰਨੀ ਸਵਾਦ ਚਾਹ ਬਣਦੀ ਨਾ ਤੇ ਚਮਚਾ ਮਾਰੀ ਜਾਂਦੇ ਫਰਿੱਜ ਦੀ ਦੇ ਵਿੱਚ, ਤੇ ਇੰਨੀ ਸਵਾਦ ਚਾਹ ਲੱਗਦੀ ਨਾ।
ਹਾਂ ਹਾਂ, ਬਹੁਤ ਸਵਾਦ ਬਣਦੀ ਆ। ਚਲੋ, ਬਾਏ ਬਾਏ।
Bye bye.